ਕਸ ਵਾਰ ਆਇ ਤੋ ਮੰਗ ਮੰਗਦਿਆ ਵੀ ਸੱਚੇ ਪਾਤਸ਼ਾਹ ਇਹਦਾ ਬੋਲ ਕਦੋਂ ਕੱਢੇਗਾ ਸੀ ਇਹ ਢੀਕ ਚ ਬੈਠੇ ਆ ਮਹਾਰਾ ਸੱਚੇ ਪਾਤਸ਼ਾਹ ਕਿਰਪਾ ਕਰ ਰਾਮਦਾਸ ਜੀ ਅਸੀਂ ਤੁਹਾਡੇ ਚਰਨਾਂ 'ਚ ਬੇਨਤੀਆਂ ਕਰਦੇ ਵਾਰ-ਵਾਰ ਬੇਨਤੀਆਂ ਕਰਦੇ ਨੇ ਸਾਡੇ ਬੱਚੇ ਨੂੰ ਵਾਰੀਵਾਰੀ ਹੋ ਸਾਜੇ ਬੰਦਾ ਹੋਸ ਚ ਆ ਕੇ ਮਾੜਾ ਮੋਟਾ ਦੱਸੇ ਵੀ ਮੇਰੇ ਸਾਹ ਦੱਸਦਾ ਮੇਰਾ ਉਹ ਬੰਦਾ ਇਹ ਮੇਰਾ ਬੇਟਾ ਜੀ ਮਾੜਾ ਮੋਟਾ ਕੰਮਕਾਰ ਕਰਕੇ ਸਾਨੂੰ ਸਾਰਾ ਕੁਝ ਵਿਚਾਰਾ ਇਹ ਹੀ ਕਰ ਦਿੰਦਾ ਜੀ ਹੁਣ ਜਦੋਂ ਮੈਂ ਡਿੱਗਿਆ ਪਿਆ ਇਹ ਤਾਂ ਕੀ ਕਰੂਗਾ ਵਿਚਾਰਾ ਹੁਣ ਆਪਿਆ ਕਰਾਉਣਾ ਤੁਸੀਂ ਇਹ ਬੱਚੇ ਨੂੰ ਠਾਣ ਲਓ ਸਾਡੇ ਦਾ ਸਾਡਾ ਸਹਾਰਾ ਬਣ ਜੀ ਮਹਾਰਾਜ ਜੀ ਪਾਛੀ ਅੱਜ ਕਰਦੇ ਸਤਿਗੁਰਾਂ ਨੂੰ ਬੋਲਣ ਲਾਵੇ ਬਾਪੂ ਜੀ ਹੋਇਆ ਕਿਸੀ ਉਹ ਗੱਲ ਕਹਾਣੀ ਕੀ ਹੋਈ ਸੀ ਗੱਲ ਕਹਾਣੀ ਦਾ ਤਾਂ ਸਾਨੂੰ ਤਾਂ ਜੀ ਐਕਸੀਡੈਂਟ ਦਾ ਕਹਿ ਕੇ ਸਾਨੂੰ ਬੋਲਾਇਆ ਗਿਆ ਹਸਤਾਲ ਤੇ ਧੂਰੇ ਉਹ ਸਾਡਾ ਬਰਾ ਹਾਲਾ ਸਾਡਾ ਖਾਰਾ ਕੰਮ ਕਰ ਠੱਪਾ ਹੈ ਇਹਦੇ ਮਾੜਾ ਮੋਟਾ ਫਿਰਦਿਆ ਹੁਣ ਜੰਦਾ ਕੋਠਾ ਜਾਂਦਾ ਉੱਠਿਆ ਵੀ ਨਹੀਂ ਜਾਂਦਾ ਸਾਰਾ ਐਨਾ ਖਾਈ ਹੋਈ ਪਈ ਐ ਤੁਰਿਆ ਨਹੀਂ ਜਾਂਦਾ ਬਹੁਤ ਬਹੁਤ ਬੁਰਾ ਹਾਲ ਹੈ ਸਰਵਰ ਸਿੰਘ ਜੀ ਹਾਲਾਤ ਬਹੁਤ ਮਾੜੇ ਨੇ ਜੋ ਮੰਝੇ ਦੇ ਉੱਤੇ ਪਏ ਨੇ ਤੋਂਡੇ ਕੀ ਲੱਗਦੇ ਨੇ ਕੀ ਹੋਇਆ ਸੀ ਤੇ ਉਹ ਕੀ ਬੋਲਣਾ ਚਾਹੁੰਦੇ ਹੈ ਮੇਰਾ ਬੇਟਾ ਜੀ ਮਾੜਾ ਮੋਟਾ ਕੰਮਕਾਰ ਕਰਕੇ ਸਾਨੂੰ ਸਾਰਾ ਕੁਸਮ ਵਿਚਾਰਾ ਇਹ ਹੀ ਕਰ ਦਿੰਦਾ ਜੀ ਹੁਣ ਜਿੱਦਾਂ ਡਿੱਗਿਆ ਪਿਆ ਇਹ ਤਾਂ ਕੀ ਕਰੂਗਾ ਵਿਚਾਰਾ ਹੁਣ ਆਪਿਆ ਕਰਾ ਉਹ ਸਾਡਾ ਬੁਰਾ ਹਾਲ ਆਣਾ ਸਾਡਾ ਸਾਰਾ ਕੰਮਕਾਰ ਠੱਪ ਹੈ ਇਹ ਤੇ ਮੜਾ ਮੋਟਾ ਫਿਰਦਿਆ ਹੁਣ ਜਿੰਨਾ ਕਿ ਉੱਠਿਆ ਜਾਂਦਾ ਉੱਠਿਆ ਵੀ ਨਹੀਂ ਜਾਂਦਾ ਸਾਰਾ ਇੰਨਾ ਖਾਈ ਹੋਈ ਪਈ ਤੁਰਿਆ ਨਹੀਂ ਜਾਂਦਾ ਬਹੁਤ ਬਹੁਤ ਬੁਰਾ ਹਾਲ ਹੈ ਸੰਗਤ ਦੇ ਚਰਨਾਂ 'ਚ ਇਹ ਬੇਨਤੀ ਕਰਦੇ ਹਾਂ ਜੀਬ ਕਰਦੇ ਮਹਾਰਾਜ ਕਿਰਪਾ ਕਰਦੇ ਸੋਡੇ ਤੇ ਵੀ ਕਰੇ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਸੰਗਤ ਨੂੰ ਗਾਨ ਕਰਨ ਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ ਤਾ ਹੀ ਇਹ দান ਕਰ ਸਕਦਾ ਬੰਦਾ ਨਹੀਂ ਦਾਣ ਨਹੀਂ ਕਰ ਸਕਦਾ ਬਾਪੂ ਜੀ ਹੋਇਆ ਕੀ ਸੀ ਉਹ ਗੱਲ ਕਹਾਣੀ ਕੀ ਹੋਈ ਸੀ ਗੱਲ ਕਹਾਣੀ ਦਾ ਤਾਂ ਸਾਨੂੰ ਤਾਂ ਜੀ ਐਕਸੀਡੈਂਟ ਦਾ ਕਹਿ ਕੇ ਸਾਨੂੰ ਬੋਲਾਇਆ ਗਿਆ ਹਸਤਾਲ ਚ ਧੂਰੀ ਤੇ ਧੂਰੀ ਤੋਂ ਕਹਦੇ ਵੀ ਇਹ ਇੱਕ ਸਰੇੜੀ ਜੀ ਤੇ ਪਾ ਰੱਖਿਆ ਤੇ ਅਸੀਂ ਐਂਬੂਲੈਂਸ ਅਸੀਂ ਬੁਲਾਈ ਅਸੀਂ ਬੁਲਾ ਕੇ ਸੰਗਰੂਰ ਲੈ ਗਏ ਜੀ ਸੰਗਰੂਰ ਲੈ ਆ ਕੇ ਉਹਨਾਂ ਨੇ ਵੀ ਰੇੜੀ ਤੇ ਪਾ ਕੇ ਅੰਦਰ ਨਹੀਂ ਪਾੜਿਆ ਕੁਝ ਨਹੀਂ ਕਰਿਆ ਕੋਈ ਟਿਕਟ ਲਾ ਕੁਝ ਨਹੀਂ ਦਾਇਆ ਹੂੰ ਤੇ ਬਾਅਦ ਚ ਫੇਰ ਕਹਿੰਦੇ ਵੀ ਪਟਾੜੇ ਲੈ ਗਏ ਮਾ ਵੀ ਆ ਮੈਂ ਪਟਾੜੇ ਜਾਂਦਾ ਤਾਂ ਮੈਂ ਮਰ ਜੂ ਮੈਂ ਤਾਂ ਬਿਮਾਰ ਆ ਤਿੰਨ ਮਹੀਨੇ ਹੋ ਗਏ ਤੇ ਫੇਰ ਦਾਖਲ ਕਰਾਤਾ ਜੀ ਉਮੀਦ ਚ ਹੂੰ ਉੱਥੇ ਜੀ ਮੈਨਾਂ ਮੰਗੋ ਤਾਂ ਸਾਡਾ ਡੱਗ ਗਿਆ ਹੂੰ ਉਹ ਤੋਂ ਬਾਅਦ ਆਪਰੇਸ਼ਨ ਹੋ ਕੇ ਉਰੇ ਆ ਗਿਆ ਹੁਣ ਜਿਵੇਂ ਹੀ ਨਿਹਾਰਤ ਹੋਈ ਪਿਆ ਜਿਵੇਂ ਬੜਾ ਹਾੜਾ ਹੁਣ ਸਾਡੇ ਦਵਾਈ ਲਿਆਉਣ ਦਾ ਬਾਪੂ ਜੀ ਤੁਸੀਂ ਕੰਮ ਕੀ ਕਰਦੇ ਹੋ ਪਹਿਲਾਂ ਮਾੜਾ ਮੋਟਾ ਰੇਗਾ ਜਗ ਬਗ ਬਗ ਜਾਂਦਾ ਸੀ ਜੇ ਹੁਣ ਤਾਂ ਜਮੀ ਹਾਰ ਗਈ ਹੁਣ ਤਾਂ ਜਾਈਏ ਕਿੱਧਰ ਇਹ ਤਾਂ ਹਾਈ ਨੂੰ ਸਾਮੀ ਇੱਕ ਜਾਈਏ ਕੀ ਕਰਾਂਗੇ ਹੁਣ ਤਾਂ ਕੁਝ ਵੀ ਕਰਨ ਹੁਣ ਤਾਂ ਮੇਰੇ ਤੋਂ ਕੁਝ ਨਹੀਂ ਹੋਣਾ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਰੋਟੀ ਕਿਵੇਂ ਖਾਣੇ ਰੋਟੀ ਤਾਂ ਬਸ ਜਿਵੇਂ ਕਈ ਵਾਰ ਬਰਦਵਾਰੀ ਮਾੜਾ ਮੋਟਾ ਜਾ ਆਉਂਦੇ ਤੇ ਜੋ ਵੀ ਬਾਕੀ ਉੱਥੇ ਵਾਜ ਜਾਂਦੇ ਤੇ ਹੁਣ ਤਾਂ ਬਸ ਹਾਂ ਬਹੁਤ ਜ਼ਿਆਦੇ ਮਾਰਾ ਕੁਛ ਕਹਿ ਵੀ ਨਹੀਂ ਸਕਦੇ ਵੀ ਜੇ ਇੰਨਾ ਮਾਰਾ ਹਾਂ ਬੜਾ ਬੁਰਾ ਹਾਂ ਨੇ ਦਾਨੀ ਸੱਜਣਾ ਨੂੰ ਕੀ ਅਪੀਲ ਕਰਨੀ ਸੱਜਣਾ ਸੱਜਣਾ ਦਾ ਅਸੀਂ ਇਹ ਅਪੀਲ ਕਰਦੇ ਆਂ ਕਿ ਸੋਹੜੇ ਦੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੂਗਾ ਤੁਸੀਂ ਇਹ ਬੱਚੇ ਨੂੰ ਠਾਲਣ ਸਾਡੇ ਤੋਂ ਸਾਡਾ ਸਹਾਰਾ ਬਣ ਜੂਗਾ ਹਰਾ ਸੱਚੇ ਪਾਤਸ਼ਾਹ ਜੀ ਇਹ ਅਰਜ਼ੀ ਕਰਦੇ ਆਂ ਸਤਿਗੁਰਾਂ ਇਹਨੂੰ ਬੋਲਣ ਲਾ ਦੇ ਇਹਦੇ ਮੂੰਹ ਚੋਂ ਆ ਜੇ ਸਾਡੀ ਸੰਗਤ ਨੂੰ ਹੱਥੋਂ ਲੰਮੀ ਬੇਨਤੀ ਕਰ ਰਹੇ ਹਾਂ ਤੁਹਾਰ ਮਰਦੇ ਜਗਰੀਨ ਆਤਮਾਨੀ ਕਿ ਸਾਡਾ ਵਿੱਚ ਸਾਡੇ ਚੋਲ ਵਿੱਚ ਬੈਠੇ ਮਹਾਰਾਜ ਸਤਿ ਪਾਸ਼ਾ ਕਿਰਪਾ ਕਰਕੇ ਸਾਡੇ ਬੱਚੇ ਠੇੜੇ ਵਾਰ ਸੱਚੇ ਪਾਸ਼ਾ ਅਸੀਂ ਕਿਸੇ ਤੋਂ ਸੰਗਤ ਦੇ ਚਰਨਾਚੀ ਬੇਨਤੀ ਕਰਦੇ ਹਾਂ ਕਿਸੇ ਨੇ ਕੁਝ ਨਹੀਂ ਕਹੇ ਜੀ ਬਸ ਸਾਰਾ ਇਹ ਤੋਂ ਮੰਗ ਮੰਗਦਿਆ ਵੀ ਸੱਚੇ ਪਾਸ਼ਾ ਇਹਦਾ ਬੋਲ ਕਦੋਂ ਕੱਢੇਗਾ ਸੀ ਇਹ ਡੀਕ ਜਿ ਬੈਠੇ ਹਾਂ ਮਹਾਰਾਜ ਸੱਚੇ ਪਾਸ਼ਾ ਕਿਰਪਾ ਕਰ ਰਾਮਦਾਸ ਜੀ ਅਸੀਂ ਤੁਹਾਡੇ ਚਰਨਾਂ 'ਚ ਬੇਨਤੀਆਂ ਕਰਦੇ ਵਾਰ-ਵਾਰ ਬੇਨਤੀਆਂ ਕਰਦੇ ਵੀ ਸਾਡੇ ਬੱਚੇ ਨੂੰ ਬਾੜੀ ਮੋਟੀ ਹੋ ਸਾਜੇ ਬੰਦਾ ਹੋਸ ਜਾ ਕੇ بڑا ਮੋਟਾ ਦੱਸ ਵੀ ਦੱਸਦਾ ਮੇਰੇ ਦਾ ਦੁੱਖਦਾ ਮੇਰਾ ਉਹ ਦੁੱਖਦਾ ਹੁਣ ਤਾਂ ਬੋਲਦਾ ਵੀ ਨਹੀਂ ਹਿੱਲਦਾ ਨਹੀਂ ਚੱਲਦਾ ਨਹੀਂ ਕੁਛ ਨਹੀਂ ਕਰਦਾ ਵਾਛ ਵਾਰ-ਵਾਰ ਇਹ ਵੀ ਬੇਨਤੀ ਕਰ ਰਹੇ ਹਾਂ ਸੰਗਤ ਦੇ ਚਰਨਾਂ 'ਚ ਜੇ ਸੰਗਤ ਸਾਡੀ ਮਦਦ ਕਰ ਦੇ ਤਾਂ ਇਹ ਬੱਚਾ ਠੀਕ ਹੋ ਸਕਦਾ ਹੈ ਬੱਛ ਮਹਾਰਾਜ ਜੀ ਪਾਛਾ ਸੋ ਇਸ ਨੀ ਜੀ ਮੰਗ ਮੰਗਦਾ ਹੈ ਸੰਗਤ ਉਹ ਹੀ ਮੰਗ ਮੰਗਦਾ ਹੈ ਵੀ ਸਾਡੀ ਮਦਦ ਵੱਧ ਤੋਂ ਵੱਧ ਕਰੋ ਤਾਂ ਕਿ ਇਹਦਾ ਪਰਾ ਹੋ ਸਕੇ ਬੱਚੇ ਦਾ ਪਰਾ ਹੋ ਗੋਈ ਕਿ ਨਾਲ ਵੀ ਵੀ ਦਰਮੇ ਵਿਚ ਕਹ ਰਹੀ ਗਰਮੀਤ ਜੋ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਮੰਜੇ ਤੇ ਕਿੰਨੇ ਚ ਰੋਗਿਆ ਪਿਆ ਨੂੰ ਤੁਹਾਡੇ ਕੀ ਲੱਗਦੇ ਨੇ ਕੀ ਬੋਲਣਾ ਚਾਹੁੰਦੇ ਮੇਰਾ ਭਰਾ ਅੱਲਾ ਦਾ ਵੀਰ ਜੀ ਸੁਰਾ ਲਲਦਾ ਵੀ ਕਹਨੇ ਆ ਵੀ ਨਟੰਗ ਬੰਦੇ ਤੇ ਪੈਨ ਜੀ ਸੇਰੀ ਦੇ ਬਦਸੂਰ ਉਹਦਾ ਉਹ ਕਨਾਠੀ ਕੋਮਾ ਰਾਜਾ ਕਿਰਪਾ ਕਰਦੇ ਸੇ ਪਾਸ ਸਨਾ ਪੈਨ ਤੇ ਅਸਰਖੀ ਵਹਿਦੂ ਉਹਨਾਂ ਦੇ ਸੰਯੋਗ ਨਾਲ ਮੇਰਾ ਵੀਰ ਖੜਾ ਹੋ ਜੂਂ ਜੇ ਤੂੰ ਬੋਲਦਾ ਵੀ ਹੈ ਨਹੀਂ ਜੇ ਬੋਲੇ ਸਾਨੂੰ ਇੱਕ ਆਵਾਜ਼ ਵੀ ਦੇ ਦੇ ਸਾਨੂੰ ਹੌਸਲਾ ਹੋ ਜਾਏ ਜੀ ਚਲ ਹਾਂ ਸੈਟਾ ਕੁਛ ਦੱਸੂਗਾ ਵੀ ਤੂੰ ਕਿ ਤਕਲੀਫ ਮੈਨੂੰ ਕਿੰਨੇ ਕਰੇ ਕੁਛ ਨਹੀਂ ਬੋਲਦੇ ਬਸ ਤੁੰਗ ਤਾਂ ਹੱਤਵੰਦ ਕੀ ਗੇਂਤੀ ਹੈ ਸੰਗਤਾਂ ਦੇ ਚਰਨਾ ਚ ਕੀ ਬਦ ਦਵਾ ਦਸਹਤਾ ਕਰੀ ਕੁਰੇ ਚਰਨਾ ਚਾਹੀਦੀ ਬੇਨਤੀ ਹੈ ਸੰਤਾਨ ਨੂੰ ਕੱਲ੍ਹ ਦਾ ਗਾਣਾ ਠੀਕ ਸਹੀ ਤੇ